ਅੰਮ੍ਰਿਤਸਰ ਕੇਸਰੀ ਪੇ ਦੇਖਣ ਵਾਲੇ ਸਾਰੇ ਦੋਸਤਾਂ ਦਾ ਸਵਾਗਤ ਹੈ ਦੋਸਤੋ ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਸੁਲਤਾਨਵੰਦ ਥਾਣੇ ਦੇ ਵਿੱਚ ਪਹੁੰਚੇ ਹੋਏ ਹਾਂ ਜਿੱਥੇ ਕਿ ਦਪੁਰਜੀ ਤੋਂ ਤੇਜ਼ ਰਫਤਾਰ ਆ ਰੇ ਟਰੱਕ ਦੇ ਵੱਲੋਂ ਦੋ ਜਾਨਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਜਿਸ ਦੇ ਵਿੱਚ ਉਹਨਾਂ ਦੀ ਮੌਤ ਹੋ ਚੁੱਕੀ ਹੈ ਤਾਂ ਅਸੀਂ ਇਸ ਵੇਲੇ ਥਾਣਾ ਸੁਲਤਾਨਵੰਦ ਦੇ ਵਿੱਚ ਪਹੁੰਚੇ ਹੋਏ ਹਾਂ ਜਿੱਥੇ ਕਿ ਰਾਹਗੀਰਾਂ ਦੇ ਵੱਲੋਂ ਡਰਾਈਵਰ ਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਗਿਆ ਤਾਂ ਉਸ ਥਾਣੇ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਿਆਂ ਤਾਂ ਗੱਲਬਾਤ ਵੀ ਕਰਦੇ ਹਾਂ ਤਾਂ ਇਸ ਵੇਲੇ ਕਾਂਗਰਸੀ ਆਗੂ ਬਲਵਿੰਦਰ ਸਿੰਘ ਬਿੱਲਾ ਜੀ ਨਿਆ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਅੱਜ ਬਹੁਤ ਮੰਦ ਭਾਗੀ ਜਿਹੜੀ ਘਟਨਾ ਦਬੁਰਜੀ ਗੁਰਦੁਆਰੇ ਦੇ ਬਿਲਕੁਲ ਨਜ਼ਦੀਕ ਹੋਈ ਆ ਮੇਰੇ ਮਹੱਲੇ ਦੇ ਰਹਿਣ ਵਾਲੇ ਨੀਲ ਵਾਲੀ ਗਲੀ ਦੇ ਮੀਆਂ ਬੀਬੀ ਜਿਹੜੇ ਐਕਟਵਾ ਤੇ ਆ ਰਹੇ ਸੀਗੇ ਜੀਟੀ ਰੋਡ ਤੋਂ ਔਰ ਟਰੱਕ ਡਰਾਈਵਰ ਦੀ ਨਗਹਿਲੀ ਦੇ ਨਾਲ ਇਹਨੂੰ ਆਪਾਂ ਐਕਸੀਡੈਂਟ ਨਹੀਂ ਕਹਿ ਸਕਦੇ ਇਹ ਦੋ ਮਰਡਰ ਉਸ ਬੰਦੇ ਨੇ ਕੀਤੇ ਆ ਕੋਈ ਉਹਦੇ ਕੋਲ ਹੈਲਪਰ ਨਹੀਂ ਨਾਲ ਜਿਹਨੂੰ ਆਪਾਂ ਕਨੈਕਟਰ ਕਹਿ ਸਕਦੇ ਆ ਬਿਦੌਟ ਲਾਇਸੈਂਸ ਉਹ ਬੰਦਾ ਮੈਨੂੰ ਤੇ ਇੱਥੋਂ ਤੱਕ ਸ਼ੱਕ ਪੈਂਦਾ ਵੀ ਉਹ ਬੰਦੇ ਨੇ ਨਸ਼ਾ ਵੀ ਕੀਤਾ ਜਿਹਦੇ ਕਰਕੇ ਜਿਹੜਾ ਵੱਡਾ ਹਾਸਾ ਹੋਇਆ ਵਾ ਚਲੋ ਮੌਕੇ ਤੇ ਇੱਥੇ ਆਏ ਆ ਐਸ ਐਚਓ ਦੀ ਬੜੀ ਮਿਹਰਬਾਨੀ ਹੈ ਵੀ ਮੌਕੇ ਤੇ ਗਏ ਆ ਸਾਥ ਜਸਵੀਰ ਸਿੰਘ ਹਣੀ ਇਹਨਾਂ ਵੀ ਜਾ ਕੇ ਜਿਹੜੀ ਆਪਣੀ ਬੰਦੀ ਕਾਰਵਾਈ ਉਹ ਪੂਰਸ ਕਰ ਰਹੀ ਆ ਹਾਂਜੀ ਹਾਂਜੀ ਔਰ ਸਾਨੂੰ ਵਿਸ਼ਵਾਸਨ ਮਿਲਿਆ ਵਾ ਕਿ ਇੱਥੇ ਜਿਹੜੀ ਪੁਲਿਸ ਬੰਦੀ ਕਾਰਵਾਈ ਕਰ ਰਹੀ ਹੈ ਜੇ ਕੋਈ ਪੁਲਿਸ ਇਹਨਾਂ ਦੇ ਨਾਲ ਕੋ ਢਿਲਮਠ ਕਰੇਗੀ ਤੇ ਪਰਿਵਾਰ ਦੇ ਨਾਲ ਪੂਰੇ ਚਟਾਨ ਨੂੰ ਖਲੋਤੇ ਆ ਜੀ ਜੀ ਜਾ ਦੇਖ ਰਸੀ ਟਰੱਕ ਦੀ ਗੱਲ ਕਰੀਏ ਟਰੱਕ ਆ ਕਿੱਥੋਂ ਰਿਆ ਸੀ ਜੀ ਟਰੱਕ ਵੇਖੋ ਜੀ ਇਹ ਲੁਧਿਆਣਾ ਨੰਬਰ ਆ ਗੱਡੀ ਆ ਹਮ ਬਾਕੀ ਹੁਣ ਪਤਾ ਲੱਗੂਗਾ ਵੀ ਗੱਡੀ ਕਿੱਥੋਂ ਦੀ ਆ ਕਿੱਥੋਂ ਦੀ ਨਹੀਂ ਆ ਔਰ ਡਰਾਈਵਰ ਦੀ ਇੰਨੀ ਕੋ ਨਗਹਿਲੀ ਆ ਮੌਕੇ ਤੇ ਜਿਹੜੀ ਲੇਡੀਜ਼ ਨਾਲ ਉਹਦੇ ਸਿਰ ਦੇ ਉੱਤੋਂ ਦੀ ਇਸ ਬੰਦੇ ਨੇ ਟਰੱਕ ਨਗਾ ਆ ਕੇ ਮੌਕੇ ਤੇ ਦੋਹਾਂ ਮੀਆਂ ਬੀਬੀ ਦੀ ਡੈਥ ਹੋ ਗਈ ਆ ਜਿਹੜੀ ਕਿ ਬਹੁਤ ਮੰਦ ਭਾਗਾ ਕਾਮਿਆ ਦੋ ਦੇ ਬੱਚੇ ਆ ਦੋ ਬੇਟੀਆਂ ਆ ਜਿਹੜੀਆਂ ਇੱਕ 15 16 ਸਾਲ ਦੀ ਜੋ ਤੁਹਾਨੂੰ ਮੈਨੂੰ ਪਤਾ ਲੱਗਾ ਅਗੇ ਇੱਕ 17 ਕੋ ਸਾਲ ਦੀ ਆ ਪੂਰਾ ਘਰ ਇਸ ਬੰਦੇ ਦੀ ਨਗਹਿਲੀ ਕਰਕੇ ਬਰਬਾਦ ਹੋ ਗਿਆ ਤਾਂ ਸਰ ਜੇਕਰ ਅਸੀਂ ਗੱਲ ਕਰੀਏ ਜਿਸ ਤਰ੍ਹਾਂ ਤੁਹਾਡੇ ਵੱਲੋਂ ਦੱਸਿਆ ਗਿਆ ਕਿ ਇਹਨੇ ਨਸ਼ਾ ਕੀਤਾ ਹੋਇਆ ਕੀ ਇਹਦਾ ਟੈਸਟ ਹੋਣਾ ਚਾਹੀਦਾ ਹੁਣ ਵਾਲੇ ਸਮੇਂ ਦੇ ਵਿੱਚ ਐਸਐਚਓ ਸਾਹਿਬ ਨੂੰ ਬੇਨਤੀ ਕੀਤੀ ਹੈ ਇਹਦਾ ਮੈਡੀਕਲ ਹੋਣ ਲੱਗਾ ਉਹ ਐਫਆਈਆਰ ਜਦੋਂ ਦਰਜ ਹੋਏਗੀ ਉਹਨਾਂ ਨੂੰ ਨੰਬਰ ਪਾਉਣਾ ਪੈਂਦਾ ਜਦੋਂ ਉਹਨਾਂ ਦਾ ਕਰੋਨਾ ਦਾ ਮੈਡੀਕਲ ਉਹ ਵੀ ਸਾਨੂੰ ਪਤਾ ਲੱਗ ਜਾਏਗਾ ਹੋਰ ਥੋੜੇ ਜਰ ਤੱਕ ਵੀ ਇਹਨੇ ਜੇ ਨਸ਼ਾ ਕੀਤਾ ਬਾਕੀ ਚਲੋ ਪਰਚਾ ਦੇ ਰਹੀ ਹੈ ਪ ਜੋ ਪਾਰਟ ਆ ਨੂੰ ਇਨਵੈਸਟੀਗੇਸ਼ਨ ਉਹ ਦੇਖਾਂਗੇ ਆਪਾਂ ਕੀ ਬੰਦਾ ਤਾਂ ਲੱਗਦਾ ਨਾ ਕਿ ਜਿਹੜੇ ਮਾਲਕਾਂ ਦੇ ਵੱਲੋਂ ਇਸ ਤਰ੍ਹਾਂ ਦੇ ਡਰਾਈਵਰ ਰੱਖੇ ਜਾਂਦੇ ਨੇ ਉਹਨਾਂ ਦੇ ਵੱਲੋਂ ਪੂਰੇ ਕਾਗਜ਼ ਇਹਨਾਂ ਦੇ ਕੰਪਲੀਟ ਰੱਖਣੇ ਚਾਹੀਦੇ ਨੇ ਬਿਲਕੁਲ ਜੀ ਅਸੀਂ ਐਸਐਚਓ ਸਾਹਿਬ ਨੂੰ ਇਹ ਮੰਗ ਕੀਤੀ ਆ ਭਾਈ ਜਿਹੜਾ ਗੱਡੀ ਦਾ ਓਨਰ ਆ ਉਹਨੂੰ ਐਫਆਈਆਰ ਦੇ ਵਿੱਚ ਰੱਖਿਆ ਜਾਵੇ ਕਿਉਂਕਿ ਉਹਦੀ ਨਗਹਿਲੀ ਕਰਕੇ ਦੋ ਮਰੜਾਜ ਹੋਏ ਆ ਨਾ ਤੇ ਡਰਾਈਵਰ ਦੇ ਕੋਲ ਲਾਇਸੈਂਸ ਆ ਨਾ ਗੱਡੀ ਦਾ ਕੋਈ ਪੇਪਰ ਆ ਮੌਕੇ ਤੇ ਮਿਲਿਆ ਜਿਹੜਾ ਡਰਾਈਵਰ ਆ ਉਹਦਾ ਕੋਈ ਲਾਇਸੈਂਸ ਨਹੀਂ ਹੈਗਾ ਇਹੋ ਨਗਹਿਲੀ ਜੇ ਉਹ ਬੰਦਾ ਡਰਾਈਵਰ ਜਿਹੜਾ ਉਹਨਾਂ ਦਾ ਗੱਡੀ ਦਾ ਮਾਲਕ ਆ ਉਹਨੇ ਆਪਣੀ ਜ਼ਿੰਮੇਵਾਰੀ ਸਮਝੀ ਹੁੰਦੀ ਤੇ ਸ਼ਾਇਦ ਅੱਜ ਇਹ ਪਰਵਾਤ ਦੇ ਨਾਲ ਜਿਹੜਾ ਐਡਾ ਵੱਡਾ ਘਟਨਾ ਵਾ ਉਹ ਨਾ ਹੁੰਦੀ ਅਜੀ। ਤੇ ਟਰੱਕ ਦੇ ਵਿੱਚ ਕੀ ਸਮਾਨ ਲੈ ਕੇ ਇਥੇ ਪਹੁੰਚਿਆ ਸੀ ਉਹ? ਟਰੱਕ ਤੇ ਫਿਰ ਲੱਦ ਤੇ ਖਾਲੀ ਆ ਜੀ ਇਹ ਟਰੱਕ ਵੀ ਜਿਹੜਾ ਉਧਰੋਂ ਆ ਰਿਹਾ ਸੀਗਾ ਜੰਡਿਆਲੇ ਸਾਈਡ ਤੋਂ ਹੀ। ਹੂੰ ਹੂੰ। ਔਰ ਇਹਦੀ ਨਗਹਿਲੀ ਕਰਕੇ ਕਿਉਂਕਿ ਜਿਹੜੇ ਤੁਹਾਨੂੰ ਪਤਾ ਟਰੱਕ ਡਰਾਈਵਰ ਆ ਇਹ ਵੇਖਦੇ ਨੇ ਆ ਛੋਟੇ ਇਹਨਾਂ ਨੂੰ ਜਿਹੜੇ ਆ ਸਾਡੇ ਮੋਟਰਸਾਈਕਲ ਸਕੂਟਰ ਚਲਾਉਣ ਵਾਲੇ ਕੀੜੇਮਕੋੜੇ ਵੇਖਦੇ ਆ ਔਰ ਉਹਦੀ ਨਗਹਿਲੀ ਕਰਕੇ ਵੱਡਾ ਬਹੁਤ ਵੱਡਾ ਜਹਾਸਾ ਜਿਹੜਾ ਪਰਿਵਾਰ ਜਿਹੜਾ ਇਹ ਬਿਲਕੁਲ ਆਪਾਂ ਇਹਨੂੰ ਕਹਿ ਸਕਦੇ ਆ ਵੀ ਇਹ ਤਾਂ ਬਹੁਤ ਵੱਡਾ ਤੱਕਾ ਜਿਹੜਾ ਹੋਇਆ ਵਾ ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਗੱਲਬਾਤ ਕੀਤੀ ਆ ਫਿਲਹਾਲ ਉਸ ਤਸਵੀਰ ਵੀ ਸਾਂਝੀ ਕਰਦੇ ਪਿਆ ਤਾਂ ਇਹ ਤਸਵੀਰ ਉਹਨਾਂ ਦੀ ਆ ਜਿਨ੍ਹਾਂ ਦੀ ਇਸ ਟਾਈਮ ਮੌਤ ਹੋ ਚੁੱਕੀ ਆ ਤਾਂ ਐਕਟਿਵਾ ਤੇ ਇਹ ਲਗਾਤਾਰ ਆ ਰਹੇ ਸੀ ਤੁਸੀਂ ਵੇਖ ਸਕਦੇ ਹੋ ਕਿ ਮੀਆਂ ਬੀਬੀ ਜੋ ਕਿ ਐਕਟਿਵਾ ਤੇ ਆ ਰਹੇ ਤੇਜ਼ ਰਫ਼ਤਾਰ ਟਰੱਕ ਦੇ ਵੱਲੋਂ ਇਹਨਾਂ ਦੇ ਐਕਟਵਾ ਦੇ ਉੱਪਰ ਜਿਹੜਾ ਟਰੱਕ ਉਹ ਚੜਾਤਾ ਜਾਂਦਾ ਜਿਸ ਦੇ ਦੌਰਾਨ ਇਹਨਾਂ ਦੋਨਾਂ ਦੀ ਮੌਤ ਹੋ ਚੁੱਕੀ ਹੈ ਜਿਨ੍ਹਾਂ ਦੀ ਤਸਵੀਰ ਅਸੀਂ ਤੁਹਾਡਾ ਨਾਲ ਸਾਂਝੀ ਕਰਦੇ ਪਿਆ ਤਾਂ ਫਿਲਹਾਲ ਜੇਕਰ ਅਸੀਂ ਗੱਲ ਕਰੀਏ ਪਰਿਵਾਰਕ ਮੈਂਬਰ ਵੱਡੀ ਗਿਣਤੀ ਦੇ ਵਿੱਚ ਥਾਣੇ ਦੇ ਵਿੱਚ ਪਹੁੰਚੇ ਹੋਏ ਨੇ ਤਾਂ ਇਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ ਨੇ ਕਿ ਜਿਹੜੇ ਟਰੱਕ ਡਰਾਈਵਰ ਨੇ ਲਗਾਤਾਰ ਤੇਜ਼ ਸਪੀਡ ਦੇ ਵਿੱਚ ਜਦੋਂ ਆਪਣੀ ਟਰੱਕ ਨੂੰ ਲੈ ਕੇ ਆਉਂਦੇ ਨੇ ਤਾਂ ਉਹਨਾਂ ਦੇ ਵੱਲੋਂ ਅੱਗੇ ਜਾ ਰਹੇ ਜਿਹੜੇ ਐਕਟਿਵਾ ਮੋਟਰਸਾਈਕਲ ਉਹਨਾਂ ਨੂੰ ਨਹੀਂ ਦੇਖਿਆ ਜਾਂਦਾ ਜਿਸ ਤੋਂ ਬਾਅਦ ਅੱਜ ਵੱਡੀ ਘਟਨਾ ਜੋ ਕਿ ਅੰਮਰਸਾਦੇ ਦਬੁਰਜੀ ਇਲਾਕੇ ਦੇ ਵਿੱਚ ਹੋਈ ਆ ਤਾਂ ਜਿਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਅੱਜ ਥਾਣੇ ਦੇ ਵਿੱਚ ਪਹੁੰਚੇ ਹੋਏ ਨੇ ਜਿਨ੍ਹਾਂ ਦੀ ਤਸਵੀਰ ਪੂਰੀ ਤੁਹਾਡਾ ਨਾਲ ਸਾਂਝੀ ਕਰਦੇ ਪਿਆ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਤਾਂ ਪੂਰਾ ਜਿਹੜਾ ਪਰਿਵਾਰ ਉਹਨਾਂ ਦਾ ਇੱਥੇ ਪਹੁੰਚ ਚੁੱਕਾ ਹੈ ਤਾਂ ਤੁਸੀਂ ਦੇਖ ਸਕਦੇ ਹੋ ਕਿ ਮੌਕੇ ਦੀ ਵੀਡੀਓ ਜਿਹੜੀ ਉਹਨਾਂ ਦੇ ਵੱਲੋਂ ਦਿਖਾਈ ਜਾ ਰਹੀ ਹੈ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਪੂਰੀ ਤਸਵੀਰ ਵੀ ਤੁਹਾਡਾ ਨਾਲ ਸਾਂਝੀ ਕਰਦੇ ਪਿਆ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਬ ਉਸਦੀ ਬੋਡੀ ਜਿਹੜੀ ਆ ਰਾਸਤੇ ਦੇ ਵਿੱਚ ਪਈ ਹੋਈ ਆ ਜਿਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਰਾਹਗੀਰ ਜਣੇ ਨੇ ਉਹ ਉੱਥੇ ਇਕੱਠੇ ਹੋ ਜਾਂਦੇ ਨੇ ਤਾਂ ਉਹਨਾਂ ਦੇ ਵੱਲੋਂ ਕੁਝ ਜਿਹੜੀਆਂ ਵੀਡੀਓ ਨੇ ਉਹ ਆਪਣੇ ਮੋਬਾਈਲ ਫੋਨ ਦੇ ਵਿੱਚ ਬਣਾਈਆਂ ਜਾਂਦੀਆਂ ਨੇ ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉੱਥੇ ਹੋਏ ਪਏ ਸੀ ਤਾਂ ਉਹਨਾਂ ਦੇ ਵੱਲੋਂ ਕੁਝ ਤਸਵੀਰਾਂ ਵੀ ਲਈਆਂ ਗਈਆਂ ਨੇ ਡੈੱਡ ਬੋਡੀ ਸੜਕ ਦੇ ਉੱਪਰ ਪਈ ਹੋਈ ਦਿਖਾਈ ਦੇ ਰਹੀ ਆ ਤਾਂ ਰਾਹਗੀਰ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਚੁੱਕੇ ਨੇ ਰਾਹਗੀਰਾਂ ਦੇ ਵੱਲੋਂ ਹੀ ਡਰਾਈਵਰ ਨੂੰ ਮੌਕੇ ਤੇ ਫੜਿਆ ਗਿਆ ਜੋ ਕਿ ਭਜੰਦੀ ਕੋਸ਼ਿਸ਼ ਉਸਦੇ ਵੱਲੋਂ ਕੀਤੀ ਗਈ ਪਰ ਜਦੋਂ ਰਾਹਗੀਰ ਦੇਖਦੇ ਨੇ ਕਿ ਇੱਥੇ ਘਟਨਾ ਵਾਪਰ ਚੁੱਕੀ ਆ ਤਾਂ ਉਸ ਤੋਂ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਮੋਕੇ ਤੇ ਇਹੀ ਡਰਾਈਵਰ ਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਜਾਂਦਾ ਤਾਂ ਉਸ ਟਰੱਕ ਦੀ ਤਸਵੀਰ ਵੀ ਅਸੀਂ ਤੁਹਾਡਾ ਨਾਲ ਸਾਂਝੀ ਕਰਦੇ ਪਿਆ ਤਾਂ ਇਹ ਟਰੱਕ ਆ ਜਿਸ ਦਾ ਨੰਬਰ ਦੱਸਿਆ ਜਾ ਰਿਹਾ PB10JB208 ਜਿਹੜਾ ਨੰਬਰ ਆ ਇਸ ਦਾ ਦਿਖਾਈ ਦੇ ਰਿਹਾ ਤਾਂ ਉਸ ਦੀ ਤਸਵੀਰ ਵੀ ਤੁਹਾਡਾ ਨਾਲ ਸਾਂਝੀ ਕਰਦੇ ਪਿਆ ਕਿਸ